ਹਾਂ ਵੀ ਭਲਵਾਨੋ, ਅੱਜ ਤਰੀਕ ਕਿੰਨੀ ਆ? ਪੰਦਰਾਂ, ਪੰਦਰਾਂ ਮਾਰਚ ਹੈ ਤੇ ਇੱਕ ਕੰਪਨੀ ਦਾ ਟੂਰ ਆਇਆ। ਆਪਾਂ ਚੱਲਣਾ ਅੱਜ ਚਹਿਲ। ਵਿਹਲੇ ਵੀ ਆ, ਖੇਤ ਵੀ ਕੰਮ ਧੰਦਾ ਹੈ ਕੋਈ ਨਹੀਂ ਗਾ, ਦਿਹਾੜੀ ਆਪਣੀ ਲੰਘਦੀ ਨਹੀਂ ਗੀ। ਨਾ ਵੀ ਜਾਂਦੇ ਤਾਂ ਸਰ ਜਾਣਾ ਸੀ, ਪਰ ਸੋਚਿਆ ਚੱਲ ਚੱਲ ਹੀ ਆਉਂਦੇ, ਏਡੀ ਕਿਹੜੀ ਗੱਲ ਹੈ, ਵਿਹਲੇ ਆ, ਨਾਲੇ ਘੁੰਮ ਫਿਰ ਆਵਾਂਗੇ ਦੋ ਦਿਨ। ਤੇ ਨਾਲ ਹੈਗਾ ਆਪਣੇ ਨਰੈਣ ਸਿਉਂ। ਬਾਕੀ ਗੱਲਾਂ ਆਪਾਂ ਗਾਂਹ ਕਰਦੇ ਆਂ, ਕਿਹੜਾ ਕਰੋ ਦਾ ਵਦਾ ਚੱਲ ਪਈ ਹੈ ਬਸ। ਕਿਹੜਾ ਗੱਡੀ ਆਪਣੀ ਬਿਲਕੁਲ ਰੈਡੀ ਖੜੀ ਆ। ਇਹ ਗੱਡੀ ਆਪਾਂ ਲਈ ਸੀਗੀ ਦੋ ਹਜ਼ਾਰ ਇੱਕੀ ਚ ਲਈ ਸੀਗੀ। ਇਹਦੇ ਸਿਰਫ ਦੋ ਹੀ ਟੂਰ ਲਾਏ ਆ, ਇੱਕ ਵਾਰੀ ਰਾਜਸਥਾਨ ਗਏ ਆ ਤੇ ਇੱਕ ਵਾਰੀ ਲੇਹ ਲਦਾਖ, ਕਿਉਂਕਿ ਉਸ ਤੋਂ ਬਾਅਦ ਫਿਰ ਆਪਾਂ ਆਹ ਲੈ ਲਿਆ ਸੀ ਮੋਟਰਸਾਈਕਲ। ਫਿਰ ਆਪਾਂ ਨੂੰ ਇਹਦਾ ਸ਼ੌਂਕ ਪੈ ਗਿਆ, ਇਹਦੇ ਤੇ ਵਾਹਵਾ ਗੇੜੇ ਲਾ ਲਏ ਆਪਾਂ। ਤੇ ਅੱਜ ਹੁਣ ਵਾਹਵਾ ਟਾਈਮ ਬਾਅਦ ਆਪਾਂ ਇਹ ਗੱਡੀ ਤੇ ਜਾਣਾ ਹੈ। ਨਜ਼ਾਰਾ ਵੀ ਆਊਗਾ ਲੱਗਦਾ, ਆਪਦੇ ਮਨ ਨੂੰ ਫੀਲਿੰਗ ਜੀ ਵਧੀਆ ਆਉਂਦੀ ਹੈ। ਤੇ ਟਾਈਮ ਬਾਅਦ ਜਾਈਏ ਤਾਂ ਫਿਰ ਸਵਾਦ ਵੀ ਆਉਂਦਾ। ਇਹ ਗੱਡੀ ਦਾ ਸਮਝ ਲਓ ਤਿੰਨਾਂ ਸਾਲਾਂ ਬਾਅਦ ਵਾਰੀ ਆਈ ਜੀ, ਤੀਜਾ ਕੁ ਟੂਰ ਆ ਤਿੰਨਾਂ ਸਾਲਾਂ ਦਾ ਸੱਚ। ਹਾਂ, ਦੋ ਹੀ ਟੂਰ ਲਾਏ ਆ। ਚਾਹਾਂ ਨਰੈਣ ਸਿੰਘ ਰੈਡੀ ਬਿਲਕੁਲ? ਚੱਲੀਏ ਫਿਰ। ਸਮਾਨ ਤੇਰਾ ਕਿੱਥੇ ਕੋਈ ਰੱਖ ਵੀ ਲਿਆ? ਲੈ ਫਿਰ ਮੈਂ ਵੀ ਰੱਖਾਂ, ਚੱਲ ਫਿਰ। ਆਪਾਂ ਜਾਣਾ ਹੈ ਚਹਿਲ। ਸ਼ਿਮਲੇ ਤਾਂ ਬਹੁਤ ਵਾਰੀ ਗਏ ਆ ਸਾਰੇ ਆਪਣੇ ਬੰਦੇ ਬਹੁਤ ਜਾਂਦੇ ਸ਼ਿਮਲੇ ਤਾਂ। ਚਹਿਲ ਨਹੀਂ ਅਸੀਂ ਦੋਵੇਂ ਹੀ, ਨਰੈਣ ਤੂੰ ਵੀ ਨਹੀਂ ਗਿਆ ਚਹਿਲ ਅਜੇ ਤੱਕ ਨਾ? ਨਹੀਂ ਗਿਆ, ਤੇ ਮੈਂ ਵੀ ਨਹੀਂ ਚਹਿਲ ਗਿਆ। ਤਾਂ ਕਰਕੇ ਅਸੀਂ ਜਿਹੜਾ ਕੰਪਨੀ ਦਾ ਟੂਰ ਤੇ ਸੋਚਿਆ ਵੀ ਚੱਲ ਚੱਲ ਵੜਦੇ ਆ। ਬਾਕੀ ਰਹਿਣਾ ਸਹਿਣਾ ਖਾਣਾ ਪੀਣਾ ਉਹਨਾਂ ਦਾ ਹੀ ਆ ਸਾਰਾ ਕੁਝ। ਤੇ ਵੇਖਦੇ ਚੱਲ ਕੇ ਚਹਿਲ ਦਾ ਕਿਹੋ ਜਿਹਾ ਮਾਹੌਲ ਹੈ। ਜੱਗਾ ਢਾਂਡੀ ਟਿਕ ਜਾ, ਢਾਂਡੀਆ ਢਾਂਡੀਆ ਤੂੰ।
ਨਾ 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 ਨਾ, ਨਹੀਂ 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 ਨਹੀਂ, ਕੋਈ ਚੱਕਰ ਨਹੀਂ ਹੈਗਾ।
ਕਦੇ ਕਦੇ ਨਾ ਪੱਗ ਬੱਝ ਤਾਂ ਸਹੀ ਜਾਂਦੀ ਬਹੁਤ ਸੋਹਣੀ, ਪਰ ਆਪਦੇ ਆਪ ਨੂੰ ਲੱਗੂਗਾ ਵੀ ਨਹੀਂ ਯਾਰ ਅੱਜ ਗੱਲ ਜੀ ਨਹੀਂ ਬਣੀ। ਖਣੀ ਤੇ ਥੋੜੀ ਛੇਤੀ ਜੀ ਬੰਨੀ ਹੈ, ਪਰ ਐਵਰੇਜ ਕੋਈ ਗੱਲ ਨਹੀਂ, ਠੀਕ ਆ, ਐਡੀ ਵੀ ਨਹੀਂ ਗੱਲ ਕੋਈ। ਪੱਗ ਤਾਂ ਜਦੋਂ ਬੰਨ੍ਹ ਲੱਗੇ ਵਧੀਆ ਹੀ ਹੁੰਦੀ ਆ ਬਸ। ਚੱਲ ਵੀ ਟੂਲ ਪਲਾਜ਼ਾ ਵੇਖ ਕੇ ਚੇਤਾ ਆਇਆ, ਅੱਜ ਮੈਂ ਸਵੇਰੇ ਖਬਰ ਵੀ ਪੜ੍ਹੀ ਸੀਗੀ ਵੀ ਪੰਦਰਾਂ ਮਾਰਚ ਨੂੰ, ਅੱਜ ਜਿਵੇਂ ਪੰਦਰਾਂ ਮਾਰਚ ਹੀ ਆ ਬਸ, ਫਰਾਈਡੇ ਆ, ਫਾਸਟੈਗ ਲੱਗੇ ਆਪਣੇ ਇਹਨਾਂ ਦੇ, ਇਹ ਬੰਦ ਹੋ ਜਾਣੇ ਆ, ਇਹ ਚੱਲਣੇ ਨਹੀਂਗੇ।
ਫਿਰ ਲਈਏ ਕਿਹੜਾ ਆਪਾਂ? ਏਅਰਟੈਲ ਦਾ?
ਆਪਾਂ ਆਪ ਇੱਥੇ ਪੁੱਛਦੇ ਆ, ਆਪਣੇ ਪਿੰਡ ਵਾਲਿਆਂ ਨੂੰ ਪੁੱਛਦੇ ਵੀ ਹੋਰ ਕੀ ਦਾ, ਏਅਰਟੈਲ ਦਾ ਹੈਗਾ ਉਹ ਲੈ ਲੈਂਦੇ ਕੋਈ ਹਨਾ।
ਏਅਰਟੈਲ ਦੀ ਫਿਰ ਏਅਰਟੈਲ ਵੀ ਨਾ ਬੰਦ ਹੋ ਜੇ ਜਿਵੇਂ, ਫਿਰ ਜੇ ਆਪਾਂ ਬੈਂਕ ਤੋਂ ਲਈਏ ਜਾਂ ਤਾਂ ਫਿਰ H D F C bank ਤੋਂ।
ਉਹ ਮੁੰਡਾ ਖੜਾ, ਇਹਨਾਂ ਨੂੰ ਪੁੱਛ ਲੈਂਦੇ ਆ ਕਿਹੜਾ ਚੱਲੂਗਾ। ਉਹ ਜਿਹੜਾ ਕਾਰਡ ਸੀ ਆਪਣਾ ਮਤਲਬ ਕਨੈਕਟ ਕਨੂਕਟ ਜਿਹਾ ਹੋਇਆ ਨਹੀਂ ਗੱਡੀ ਨਾਲ, ਤੇ ਜਿਹੜਾ ਆਪਣਾ ਪਹਿਲਾਂ ਵਾਲਾ ਲੱਗਾ ਵਾ ਫਾਸਟੈਗ, ਇਹ ਚ ਬੈਲੈਂਸ ਤਾਂ ਹੈਗਾ ਸਾਢੇ ਛੇ ਸੌ ਰੁਪਈਆ। ਪਤਾ ਨਹੀਂ ਅੱਜ ਚੱਲਣਾ ਕਿ ਨਹੀਂ ਚੱਲਣਾ, ਪੰਦਰਾਂ ਤਰੀਕ ਹੈ, ਚੈੱਕ ਕਰਦੇ ਆ ਆਪਣੇ ਆਪ ਦੇ ਪਿੰਡ ਦੇ, ਆਪਣੇ ਪਿੰਡ ਵਾਲੇ ਟੂਲ ਪਲਾਜ਼ੇ ਤੇ ਚੈੱਕ ਕਰ ਲੈਂਦੇ ਆਪਾਂ, ਕਿਉਂਕਿ ਕੱਲ ਨੂੰ ਤੇ ਖਤਮ ਹੋ ਜਾਣਾ।
ਉਹ ਕੱਢ ਕੇ ਫਾਸਟ ਚ ਮੈਂ ਫੜਾਇਆ ਤੈਨੂੰ।
ਇਹਦੇ ਵਿੱਚ ਹੀ ਹੈ ਨਾ, ਇੱਥੇ ਵੜੇ ਨੂੰ ਕਹਿੰਦੇ ਤੁਹਾਡੇ ਪੈਸੇ ਕੱਟ ਕੇ ਦੇਖੋ ਭਾਈ, ਕਿਉਂਕਿ ਆਪਾਂ ਨੂੰ ਤਾਂ ਵੈਸੇ ਤੇ ਫ੍ਰੀ ਆ, ਤੇ ਜੇ ਇੱਥੇ ਕੱਟੇ ਗਏ ਤਾਂ ਗਾਂਹ ਵੀ ਕੱਟੇ ਜਾਣਗੇ। ਕਰਦੇ ਆ ਚੈੱਕ ਕੀ ਕਰਦੇ ਇਹ, ਵੇਖ ਨਰੈਣ ਸਿਆਂ ਪਿੰਡ ਦਿਆਂ ਨੂੰ ਖੁਸ਼ ਕਰ ਦਈਏ।
ਆ ਮਾੜਾ ਪੈਸੇ ਕੱਟ ਕੇ ਵੇਖੋ ਕੱਟੇ।
ਆ ਵੈਸੇ ਕੱਟ ਕੇ ਦੇਖੀ ਯਾਰ, ਇਹ ਚੱਲਦਾ ਅੱਜ ਕਿ ਨਹੀਂ ਭਲਾ ਇਹ?
ਹੈ ਤਾਂ ਲੋਕਲ ਹੀ ਆ, ਹੈ ਤਾਂ ਲੋਕਲ ਹੀ ਆ।
ਆ ਹੋਰ ਇਹ ਵੇਖਣਾ ਚੱਲਦਾ ਕਿ ਨਹੀਂ ਚੱਲਦਾ ਇਹ।
ਚੱਲਦਾ ਅੱਜ ਚੱਲੂਗਾ ਜੇ।
ਬਸ ਠੀਕ ਆ, ਬਾ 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 ਸਹੀ ਗਾਂਹ ਜਾਣਾ ਹੀ ਗਏ ਨਾ,
ਅਸੀਂ ਗਾਂਹ ਜਾਣਾ ਸੀ ਹੈਗਾ, ਹੁਣ ਚੱਲੇ ਨਾ, ਹੈ ਤਾਂ ਲੋਕਲ ਹੀ ਇੱਥੇ ਹੀ ਆ।
ਪਰ ਪੈਸੇ ਮੁੜ ਤੋਂ ਲੈ ਲੈਣੇ ਆ ਕੇ ਹੀ। ਚੱਲ ਵੀ ਤੇ ਇੱਥੇ ਤਾਂ ਆਪਣਾ ਇਹ ਚੱਲ ਗਿਆ, ਪਿੰਡ ਵਾਲੇ ਦੇ ਟੂਲ ਪਲਾਜ਼ੇ ਤੇ ਚੱਲ ਗਿਆ, ਤੇ ਇਹਦਾ ਮਤਲਬ ਚੱਲ ਹੀ ਜਾਣਾ ਆਪਣਾ, ਕੋਈ ਡੱਕਾ ਨਹੀਂਗਾ।
ਭੈਣ ਨੇ ਉਹ ਇੱਕ ਮਿਸਤਰੀ ਬਣੇ।
ਵੇਖ ਲਾ ਇਹ ਡਗਰੂ ਵਾਲੇ ਫਾਟਕ ਵੀ ਹੁਣ ਕੋਟਕਪੂਰੇ ਵਾਲੇ ਫਾਟਕ ਹੀ ਬਣੇ ਪਏ ਆ, ਬਸ ਜਦੋਂ ਮਰਜ਼ੀ ਆ ਜਾਏ ਲੱਗੇ ਹੀ ਹੁੰਦੇ ਆ। ਦੇਖੇ ਇੱਕ ਮਿੰਟ 'ਚ ਕਿੱਡੀ ਲਾਈਨ ਲੱਗ ਜਾਂਦੀ ਹੈ ਨਾ। ਲੈ ਚੱਲ ਲੱਗਿਆ ਉਹ ਬੱਸ ਕੋਲੇ, ਵੇਖੀ ਜਾਊ ਕੀ ਹੁੰਦਾ ਫਿਰ। ਇੱਥੇ ਸਾਰੇ ਕਿਹੜਾ ਲਾਈਨ 'ਚ ਹੀ ਖੜੇ ਆ, ਆਈਂ ਖੜੇ ਆਪਣੇ ਵਾਂਗੂ ਹੀ ਖੜੇ ਆ। ਵੇਲੇ ਇੱਕ ਲਾਈਨ ਆ ਬਣੀ ਪਈ ਆ, ਕੋ ਗਾਂ ਹੋਰ ਬਣਾਈ ਖੜਾ ਕਾ ਉਹ ਬੱਸ ਦੇ ਮੂਹਰੇ। ਆ ਜਾ ਆ ਜਾ, ਟ੍ਰੇਨ ਤਾਂ ਆ ਗਈ, ਹਾਰਨ ਜਿਹਾ ਤਾਂ ਵੱਜੀ ਜਾਂਦਾ।
ਆ
ਕਿੱਥੇ ਆ? ਦੀਦੀ ਨਹੀਂ ਅਜੇ। ਕਿੱਧਰੋਂ ਆਉਂਦੀ ਹੈ? ਤਲਵੰਡੀ ਵੱਲੋਂ ਆਉਂਦੀ ਕਿ ਕਿੱਧਰੋਂ ਆਉਂਦੀ ਹੈ?
ਇੱਧਰੋਂ ਆਉਂਦੀ ਲੱਗਦਾ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਖੋਲ ਦੇ ਦਵਾ ਦਵਾ।
ਸਾਗਰ ਦੀ ਵੋਟ ਤੇ ਲੈਂਦੀ ਐਂਡ ਕਾ ਚਲਾ।
ਸਾਗਰ ਦੀ, ਓਏ ਸਾਗਰ ਦੀ ਵਹੁਟੀ ਨੇ ਬਹੁਤ ਤੰਗ ਕੀਤਾ ਨਾ।
ਬਹੁਤ ਤੰਗ ਕੀਤਾ ਭੈਣ, ਜਿਹੜਾ ਮਰਜੀ ਉਹ ਵੀ ਭੈਣ ਤਿੰਨ ਚਾਰ ਵੀਡੀਓ ਦਾ ਅਸਾਂ ਵਨ ਟੈਨ ਨੇ ਬਣਾ ਲਈਆਂ।
ਫੇਸਬੁੱਕ ਖੋਲੋ, ਇੰਸਟਾਗ੍ਰਾਮ ਖੋਲੋ, ਸਾਗਰ ਦੀ ਵਹੁਟੀ ਚੱਲੀ ਜਾਂਦੀ ਯਾਰ ਤਾਂ ਦੇ। ਆਹ ਟਹਿਣੇ ਨੇ ਬਣਾਈ ਨਾ।
ਕਹਿੰਦਾ ਕੋਈ ਹੋਰ ਵੀ ਵੇਖ ਲਓ, ਭੈਣ ਤੇ ਸਾਗਰ ਦੀ ਵਹੁਟੀ ਤਾਂ
ਟੂਲ ਪਲਾਜ਼ੇ ਤੇ ਆ ਪੇਟੀਐਮ ਵਾਲਾ ਫਾਸਟੈਗ ਚੱਲੇ ਨਾ ਚੱਲੇ, ਆ ਆਪਣਾ ਜ਼ਰੂਰ ਚੱਲੂਗਾ ਹਰ ਥਾਂ ਤੇ।
ਲੈਣ ਵੇਖ ਲੈ ਕਿੱਡੀ ਲੰਮੀ ਆ।
ਹਾਂ ਤੇ ਆਹ ਸਾਰੀ ਲਾਈਨ ਇੱਧਰ ਇਸੇ ਕੰਮ ਵਾਲੀ ਆ, ਕਾੜਾਂ ਵਾਲੀ ਗੱਡੀਆਂ ਵਾਲੀਆਂ, ਉਧਰ ਦੋ ਤਿੰਨ ਹੀ ਖੜੀਆਂ।
ਆਣਾ ਹਰੀ ਆ।
ਨਹੀਂ ਠੀਕ ਆ, ਕਿਸਾਨ ਯੂਨੀਅਨ ਜਿੰਦਾਬਾਦ। ਲੁਧਿਆਣੇ ਆ ਗਏ ਆਪਾਂ, ਟਾਈਮ ਹੋ ਗਿਆ ਜੀ ਸਾਢੇ ਦਸ। ਅੱਗੇ ਤਾਂ ਆਪਾਂ ਹਮੇਸ਼ਾ ਸਾਰੇ ਜਾਣੇ ਆਪਾਂ ਉੱਤੋਂ ਦੀ ਜਾਂਦੇ ਹੁੰਦੇ ਬਾਈਪਾਸ ਹੀ, ਪਰ ਥੋੜੇ ਦਿਨ ਪਹਿਲਾਂ ਉੱਧਰ ਗਏ ਸੀ, ਉਹ ਟੁੱਟਿਆ ਬੜਾ ਪਿਆ, ਥੋੜਾ ਜਿਹਾ ਕੰਮ ਕੁੰਮ ਚੱਲੀ ਜਾਂਦਾ ਉਹਦਾ। ਹੁਣ ਸੋਚਿਆ ਵੀ ਜਿਹੜਾ ਲੁਧਿਆਣੇ ਦੇ ਵਿੱਚ ਦੀ ਬੱਸ ਸਟੈਂਡ ਕੋਲ ਦੀ ਸਾਰੇ ਪੁਲ ਪੂਲ ਬਣ ਗਏ ਆ, ਵੀ ਉਧਰ ਦੀ ਚੱਲਦੇ ਆ। ਆਪਾਂ ਜਦੋਂ ਨਹਿਰ ਕੋਲ ਪੁਲ ਚੜ੍ਹ ਗਏ ਤੇ ਸਾਰਾ ਲੁਧਿਆਣਾ ਸ਼ਹਿਰ ਟੱਪਿਆ ਆ, ਤੇ ਆ ਆ ਗਿਆ ਆਪਣਾ ਇੱਧਰ ਸਮਝ ਲਾ ਸਮਰਾਲੇ ਵਾਲਾ ਰੋਡ ਆ ਗਿਆ।
ਦੂਜੀ ਆਈ।
ਤਾਂ ਪਹਿਲੀ ਰੈੱਡ ਬੱਤੀ ਆਈ ਇੱਥੇ, ਨਹੀਂ ਕੋਈ ਰੈੱਡ ਬੱਤੀ ਨਹੀਂ ਮਿਲੀ। ਵਧੀਆ ਇਹ ਵੀ ਸੈੱਟ ਆ, ਰੋਡ ਵੀ ਚੰਗਾ ਇੱਧਰ ਦੀ। ਲੈ ਵੀ ਆ ਗਿਆ ਰਾਜਾ ਢਾਬਾ, ਭੁੱਖ ਲੱਗੀ ਪਈ ਐ, ਸਵੇਰ ਦਾ ਕੁਛ ਨਹੀਂ ਖਾਧਾ, ਬਸ ਘਰੋਂ ਚਾਹ ਪੀਤੀ ਸੀਗੀ ਤੇ ਬਸ ਐਂ ਕਰਦੇ ਕਰਦੇ ਵਾਹਵਾ ਦੂਰ ਆ ਗਏ ਵੀ ਉੱਥੇ ਖੜਾਂਗੇ ਉੱਥੇ ਖੜਾਂਗੇ। ਤੇ ਫੇਰ ਹੁਣ ਕੀਰੀ ਟਾਈਮ ਹੋ ਗਿਆ ਸਾਢੇ ਗਿਆਰਾਂ ਤੇ ਅੱਠ ਕੁ ਵਜੇ ਦੀ ਚਾਹ ਪੀਤੀ ਦੀ ਆ। ਚੱਲ ਠੀਕ ਆ, ਓਨਾ ਹੀ ਘੱਟ ਖਾਵਾਂਗੇ ਚੰਗਾ ਹੀ ਆ, ਬਾਹਲਾ ਵੀ ਕੀ ਕਰਨਾ ਖਾ ਕੇ।
ਪੂਰਾ ਮਸ਼ਹੂਰ ਹੋ ਗਿਆ ਨਰਾਇਣ ਰਾਜਾ ਢਾਬਾ ਇੱਥੇ ਹਨਾ, ਹਰੇਕ ਬੰਦੇ ਦੀ ਆਹੀ ਬਣ ਗਈ ਸੋਚ ਵੀ ਉੱਥੇ ਹੀ ਖੜਾਂਗੇ ਬਸ।
ਸਹੀ ਆ। ਆਪਾਂ ਵੇਲਾ ਹੁਣ ਵੀਹ ਪੱਚੀ ਕਿਲੋਮੀਟਰ ਅੱਗੇ ਆਏ ਆ।
ਵੀ ਹਾਂ, ਆਪਾਂ ਪੱਚੀ ਕਿਲੋਮੀਟਰ ਪਿੱਛੇ ਵੀ ਖੜ ਸਕਦੇ ਸੀ, ਪਰ ਨਹੀਂ ਵੀ ਰਾਜੇ ਢਾਬੇ ਤੇ ਹੀ ਚੱਲਾਂਗੇ, ਇਹੀ ਵਧੀਆ। ਚੱਲ ਆ ਜਾ ਵੀ ਭਲਵਾਨਾ ਕਰਾਂ। ਠੀਕ ਆ, ਅੱਜ ਤਾਂ ਮੌਸਮ ਨਾ ਗਰਮੀ ਨਾ ਠੰਡ ਨਾ, ਵਧੀਆ ਜਿਹਾ ਮਾਹੌਲ ਹੈ, ਖਾਣ ਪੀਣਾ ਵਧੀਆ, ਸਵਾਦ ਜਿਹਾ ਲੱਗੂਗਾ। ਚੱਲ ਓਏ ਨਰਾਇਣ ਸਿਆਂ, ਇੱਥੇ ਵੀ ਘੋੜੇ ਘਾੜੇ ਆ ਗਏ ਜਵਾਕਾਂ ਵਾਸਤੇ ਹੈ। ਆ ਲਿਖਿਆ ਹੋਇਆ ਕਿੰਨਾ ਵਧੀਆ ਲੀੜੇ ਨਹੀਂ। ਠੀਕ ਹੈ ਯਾਰ, ਦੇਸੀ ਨਾਲ ਜਾਈਏ ਸਾਰੇ। ਆਪਣੇ ਨਾਲ ਨਾ ਫਿਰੋਜ਼ਪੁਰ ਤੋਂ ਹੋਰ ਬੰਦੇ ਸੀਗੇ, ਉਹ ਗੱਡੀ ਲੈ ਕੇ ਬਾਹਰੇ ਬਾਈ ਬਾਈਪਾਸ ਆਏ ਸੀਗੇ, ਉਹ ਹੁਣ ਚਲੇ ਗਏ ਰਾਜਪੁਰੇ ਵੱਲ ਦੀ। ਅਸੀਂ ਆ ਗਏ ਸੀ ਲੁਧਿਆਣੇ ਦੇ ਵਿੱਚ ਦੀ। ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚੱਲੋ, ਜਿੱਥੋਂ ਰੋਟੀ ਪਾਣੀ ਖਾਣਾ ਖਾਓ, ਅਸੀਂ ਖਾ ਕੇ ਇੱਧਰ ਦੀ ਤੁਹਾਨੂੰ ਗਾਂਹ ਕੇ ਮਿਲ ਲਾਂਗੇ। ਇਰਾਦਾ ਤਾਂ ਐਂ ਸੀ ਵੀ ਦੋਵੇਂ ਗੱਡੀਆਂ ਤੇ ਇਕੱਠੇ ਜਾਵਾਂਗੇ, ਪਰ ਉਹ ਬਾਈਪਾਸ ਜਾਣ ਕਰਕੇ ਰੂਟ ਬਦਲ ਗਿਆ। ਚਲੋ ਕੋਈ ਗੱਲ ਨਹੀਂ, ਬਸ ਆਪਾਂ ਇੱਥੋਂ ਰੋਟੀ ਪਾਣੀ ਖਾ ਕੇ ਮੈਨੂੰ ਲੱਗਦਾ ਉਹਨਾਂ ਨਾਲੋਂ ਪਹਿਲਾਂ ਹੀ ਪਹੁੰਚ ਜਾਂਗੇ। ਆ ਗਏ ਆਪਣੇ ਤੰਦੂਰੀ ਪਰੌਂਠੇ ਸਿੰਘ ਹੈ, ਦਹੀਂ ਤੇ ਬਟਰ ਤੇ ਨਰੈਣ ਤੇ ਢਿੱਡ ਤੇ ਮੂੰਹ ਤੇ ਭੁੱਖ ਚੱਕਦੇ ਫੱਟੇ ਲਵਾ।
ਪੰਜ ਸੌ ਛਿਆਸੀ।
ਲੈ ਵੀ ਪਰੌਂਠੇ ਪਰੌਂਠੇ ਖਾ ਲਏ ਤੇ ਮੁੰਡੇ ਹੋ ਗਏ ਪੂਰੇ ਕਾਇਮ। ਲੱਸੀ ਨੇ ਲੱਸੀ ਚੰਗੀ ਸਵਾਦ ਸੀ ਨਰੈਣ ਹਨਾ, ਕਣੀ ਚਿਰ ਬਾਅਦ ਪੀਤੀ ਹੈ।
ਹਾਂ,
ਤੇ ਹੁਣ ਆਪਾਂ ਚੱਲਦੇ ਆਂ, ਪੁੱਛਦੇ ਦੂਜੇ ਬੰਦਿਆਂ ਨੂੰ ਆਪਣਿਆਂ ਨੂੰ ਵੀ ਕਿੱਥੇ ਪਹੁੰਚ ਗਏ ਆ।
ਉਹ ਦਹੀਂ ਨਾਲ ਦਹੀਂ ਨਾਲ ਮਹਿੰਗਾ ਮੱਖਣ ਸੀਗਾ ਭੈਣ ਚੋ।
ਦਹੀਂ ਸੀ, ਮੱਖਣ ਸੀ, ਕਿੰਨੇ ਦਾ ਬਿੱਲ ਬਣ ਗਿਆ? ਪੰਜ ਸੌ ਛਿਆਸੀ।
ਪੰਤਾਲੀ ਰੁਪਈਆ ਦਾ ਦਹੀਂ ਤੇ ਪੰਜਾਹ ਪੰਜਾਹ ਰੁਪਈਆ ਦੀ ਉਹ ਭੈਣ ਕਟੋਰੀ ਦਿੱਤੀ ਇੱਕ।
ਮੱਖਣ ਮਹਿੰਗਾ ਪੰਜਾਹ ਰੁਪਈਏ ਦਾ, ਮਾੜਾ ਜਿਹਾ ਤਾਂ ਸੀ ਉਹ ਪੰਜ ਗ੍ਰਾਮ। ਚੱਲ ਐਂ ਚੱਲਦਾ ਇੱਥੇ ਕੰਮ ਵੀਰੇ।
ਹੂੰ।
ਚੱਲ ਵੀ ਨਰਾਇਣ ਸਿੰਘ, ਹੁਣ ਆਪਾਂ ਦੋ ਕੁ ਘੰਟੇ ਚਲਾਈਏ, ਫਿਰ ਚਾਹ ਪੀਵਾਂਗੇ ਹਨਾ।
ਹਾਂ, ਹੁਣ ਉੱਥੇ ਨੇੜੇ ਜਾ ਕੇ
ਓਕੇ, ਹਾਂ ਹਾਂ ਹਾਂ। ਆਪਾਂ ਪਹੁੰਚ ਗਏ ਆ ਗੋਲ ਚੌਂਕਾਂ ਦੇ ਸ਼ਹਿਰ 'ਚ, ਮੋਹਾਲੀ। ਹੁਣ ਆਪਾਂ ਇੱਥੋਂ ਬਸ ਬਾਹਰੇ ਬਾਹਰ ਏਅਰਪੋਰਟ ਰੋਡ ਚੱਲਦੇ ਆ ਤੇ ਗਾਂਹ ਜਾ ਕੇ ਆਪਾਂ ਨਰਾਇਣ ਕਿੱਥੇ ਚੜਾਂਗੇ? ਜਿਹੜਾ ਰਾਜਪੁਰੇ ਵੱਲੋਂ ਰੋਡ ਆਉਂਦਾ ਹਨਾ, ਜੀਰਕਪੁਰ ਜਾ ਵੜਾਂਗੇ ਆਪਾਂ ਬਸ।
ਜੀਰ ਜੀਰ ਕਪੜ
ਫੇਰ ਤਾਂ ਉਦੋਂ ਗਾਂਹ ਦਾ ਕੰਮ ਸੌਖਾ ਹੀ ਆ, ਬਸ ਆਹ ਥੋੜਾ ਜਿਹਾ ਲਾਈਟਾਂ ਲੂਟਾਂ ਜਾਂ ਨਾ ਹੋਣ ਤਾਂ ਬਾਹਲੀਆਂ। ਪਹਿਲੀਆਂ ਲਾਈਟਾਂ ਤੇ ਉਹੀ ਰੈੱਡ ਮਿਲ ਗਈਆਂ, ਐਂ ਲੱਗਦਾ ਸੀ ਖਾਣੀ ਆਈ ਲੰਘ ਜਾਂਗੇ, ਪਰ ਨਹੀਂ, ਖੜ ਖੜ ਕੇ ਜਾਣਾ ਪੈਣਾ ਵੀਰੇ।
ਫੇਰ ਆ ਕੇ ਪਿੰਡ ਮੈਂ ਤਾਂ ਖੇਤੀ ਕਰੂੰਗਾ, ਰੱਖੀ ਸਵਰਾਜ ਦੇਖ ਕੇ। ਟੋਰਾਂਟੋ ਦੀਆਂ ਸੜਕਾਂ ਤੇ ਰੋਇਆ ਤੇ ਰੋਬ ਕਾਹਦਾ ਖੜੀ ਮੁੱਛ ਦਾ, ਕਰਜ਼ੇ ਦੀ ਪੰਡ ਕੇਰਾਂ ਲਾਉਣੀ ਤੌਣ ਤੋਂ, ਰੁਕਦਾ ਨਹੀਂ ਫੇਰ ਜੱਟ ਪਿੰਡ ਆਉਣ ਤੋਂ। ਵੀਡੀਓ ਕਾਲਾਂ 'ਚ ਬਾਪੂ ਦੇਖ ਹੱਸਦਾ, ਹੌਸਲੇ 'ਚ ਹੋ ਜੇ ਫਿਰ ਪੁੱਤ ਜੱਟ ਦਾ। ਫੇਰ ਆ ਕੇ ਪਿੰਡ ਮੈਂ ਤਾਂ ਖੇਤੀ।
ਆ ਹੁਣੇ ਜਿਹੜਾ ਤੁਸੀਂ ਗਾਣਾ ਸੁਣਿਆ ਨਾ, ਇਹ ਹੈਗਾ ਜੰਗ ਢਿੱਲੋਂ ਦਾ ਟੋਰਾਂਟੋ। ਬਹੁਤ ਵਧੀਆ ਗਾਣਾ ਗਾਇਆ ਯਾਰ ਬਾਈ ਨੇ, ਕਮਾਲ ਹੀ ਕਰਤੀ। ਅਸੀਂ ਰਿਪੀਟ ਤੇ ਘੱਟੋ ਘੱਟ ਦਸ ਵਾਰੀ ਸੁਣ ਲਿਆ। ਜਰੂਰ ਸੁਣੋ ਯਾਰ, ਬਹੁਤ ਸੋਹਣਾ ਗਾਣਾ ਗਾਇਆ, ਕਮਾਲ ਹੀ ਕਰਤੀ ਮੁੰਡੇ ਨੇ। ਦੋ ਸੌ ਅੱਸੀ ਲਾਈਟਾਂ ਪਾਰ ਕਰਕੇ ਆਖਰਕਾਰ ਆਪਾਂ ਪਹੁੰਚ ਗਏ ਜੀਰਕਪੁਰ ਵਾਲੇ ਰੋਡ ਤੇ।
ਹਜੇ ਹੋਰ ਗਾਂਹ ਆਉਣਗੀਆਂ।
ਬਹੁਤ ਹਜੇ ਹੋਰ ਆਉਣਗੀਆਂ ਯਾਰ, ਕਿਉਂ ਡਰਾਈ ਜਾਂਦਾ ਯਾਰ, ਮੈਂ ਤਾਂ ਪਹਿਲਾਂ ਵਾਲੇ ਤੇ ਅੱਕ ਗਿਆ। ਉਹ ਬਾਹਲੀਆਂ ਲਾਈਟਾਂ ਯਾਰ, ਬਹੁਤ ਟਾਈਮ ਲੱਗ ਗਿਆ। ਕਿਲੋਮੀਟਰ ਥੋੜੇ ਸੀ ਤੇ ਟਾਈਮ ਬਾਹਲਾ ਲੱਗ ਜਾਂਦਾ ਇੱਧਰ ਦੀ ਹਨਾ।
ਸਵਾਦ ਹੀ ਨਹੀਂ ਆਇਆ ਤੇ ਗੱਡੀ ਚਲਾਉਣ ਦਾ ਤੇ ਕੋਈ ਸਵਾਦ ਹੀ ਨਹੀਂ ਆਇਆ।
ਸਹੀ ਗੱਲ ਆ, ਜਿੱਦਣ ਮਾੜੀ ਰੇਸ ਕਰਦੇ ਆ ਉਦੋਂ ਲਾਈਟ ਆ ਜਾਂਦੀ ਹੈ, ਉਹ ਵੀ ਰੈੱਡ ਹੀ ਮਿਲੀ, ਕੋਈ ਗ੍ਰੀਨ ਲਾਈਟ ਨਹੀਂ ਮਿਲੀ ਇੱਕ ਵੀ। ਚਲੋ ਕੋਈ ਗੱਲ ਨਹੀਂ, ਆਈ ਹੁੰਦਾ।
ਲੈ ਵੀ ਹੁਣ ਆਪਾਂ ਜੀਰਕਪੁਰ ਤੋਂ ਵੀ ਨਿਕਲੇ ਆਏ ਬਾਹਰ। ਐਦੂ ਗਾਂਹ ਲੱਗਦਾ ਵੀ ਰੋਡ ਵਧੀਆ ਰਹੂਗਾ, ਲਾਈਟਾਂ ਲੂਟਾਂ ਤੋਂ ਖੜਾ ਛੁੱਟ ਗਿਆ। ਮਾਹੌਲ ਜਿਹਾ ਇੱਥੇ ਵੀ ਸੋਹਣਾ ਹੈ, ਚੰਗੀਆਂ ਬਿਲਡਿੰਗਾਂ ਯਾਰ ਨਰਾਇਣ ਸਾਰਾ ਹਨਾ, ਕੰਮ ਮਾਹੌਲ ਜਿਹਾ ਵਧੀਆ ਹੈ।
ਸਾਰਾ
ਤਰੱਕੀ ਤਾਂ ਬਹੁਤ ਕਰ ਗਿਆ ਯਾਰ ਆਪਾਂ ਸੋਚੀਏ ਤਾਂ ਹਨਾ।
ਪੰਚਕੂਲਾ ਇਹਨਾਂ ਅੱਗੇ ਤਾਂ।
ਲੈ ਵੀ ਪਹਾੜ ਆ ਗਏ ਤੇ ਬੜਾ ਸੋਹਣਾ ਵਿਊ ਵੇਖੀ, ਫੋਨ ਫੋਨ ਵਿੱਚ ਦੀ ਉਦੋਂ ਵਧੀਆ ਲੱਗਦਾ ਹਨਾ ਬਾਹਰ ਨਾਲੋਂ। ਕਦੇ ਕਦੇ ਬਿਨਾ ਫੋਨ ਤੋਂ ਸੋਹਣਾ ਲੱਗਦਾ, ਅੱਜ ਫੋਨ ਵਿੱਚ ਦੀ ਘੈਂਟ ਲੱਗਦਾ ਕੰਮ ਤੇ ਹਨਾ। ਲੈ ਨਹੀਂ ਠੀਕ ਹੈ ਯਾਰ, ਪਹਾੜਾਂ ਜਾ ਕੇ ਨਾ ਫੀਲਿੰਗ ਜੀ ਬਦਲ ਜਾਂਦੀ ਨਾਲ ਦੀ ਨਾਲ ਹੀ ਹਨਾ।
ਹਾਂ, ਉਹ ਵੀ ਆਪਦੀਆਂ ਅੱਖਾਂ ਨਾਲ।
ਭਲਾ ਗਰਮੀ ਜਾਓ ਠੰਡ ਜਾਓ, ਆਉਂਦਾ ਸਵਾਦ ਹੀ ਹੈ ਪਹਾੜਾਂ 'ਚ। ਖੈਰ
ਪਰ ਆਪਾਂ ਤਾਂ
ਹਾਂ ਕਿਵੇਂ ਆ?
पचास रुपये
ਮੈਂ ਤਾਂ ਹੱਥ ਮਿਲਾਉਣਾ ਕਦੇ। ਪੰਜਾਹ ਰੁਪਈਏ ਕਾਹਦੇ ਲੈਣੇ ਹੁੰਦੇ ਆ? ਹੈਂ ਕਾਹਦੇ ਲੈਣੇ ਹੁੰਦੇ ਪੰਜਾਹ ਰੁਪਈਏ?
है।
किस चीज के लेते हो यार?
हिमाचल में।
पंजाब में आते हो तो हम तो लेते नहीं यार।
अब हम क्या?
यही अच्छा चल तू आज ही तेनू फ्री में एंट्री करा देंगे। ਆਪਾਂ ਉੱਤੇ ਜਾਣਾ ਥੱਲੇ ਹੀ ਜਾਣਾ। ਇੱਧਰ ਆ ਸਾਹਮਣੇ ਉਹ ਟਿੰਬਰ ਟ੍ਰੇਲ ਜੀ ਆ। ਕੇਰਾਂ ਇੱਧਰ ਆਏ ਸੀ ਮੈਂ, ਨਰੈਣ ਡਾਕਟਰ ਤੇ ਇੱਕ ਸਾਡਾ ਆੜੀ ਹੋਰ ਸੀਗਾ ਸ਼ਰਮਾ। ਬੜੇ ਨਜ਼ਾਰੇ ਆਏ ਸੀ ਉਦੋਂ ਇੱਥੇ ਯਾਰ, ਉਹ ਵੀ ਦਿਨ ਹੀ ਸੀਗੇ ਹਨਾ ਨਰੈਣ, ਘੈਂਟ ਦਿਨ ਸੀ ਨਾ ਉਹ। ਆ ਜਦੋਂ ਦੇ ਪੰਜਾਬ ਤੋਂ ਬਾਹਰ ਨਿਕਲੇ ਆਪਾਂ, ਮਤਲਬ ਹਿਮਾਚਲ ਚ ਵੜੇ ਆ, ਦੂਜਾ ਟੋਲ ਪਲਾਜ਼ਾ ਆ ਗਿਆ। ਕਾਰਡ ਨਹੀਂ ਯਾਰ ਮੰਨਦੇ ਇਹ, ਕਹਿੰਦਾ ਫਾਸਟੈਗ ਹੀ ਵੇਖਦੇ ਆ।
ਆਹ ਕਾਰਡ ਆਹ ਆਹ ਕਾਰਡ ਮਾਰਦੇ ਆ।
ਫਾਸਟੈਗ ਵਿਖਾ ਦੇ ਭਾਈ, ਹੋਰ ਕੀ ਆ। ਢਾਈ ਵੱਜ ਗਏ ਆ ਤੇ ਚਾਹ ਪੀਣ ਦਾ ਮੂਡ ਜਿਹਾ ਹੈ। ਆ ਇੱਧਰ ਆਪਣੇ ਬਣਿਆ ਵਾ ਇੱਕ ਚਾਏ ਸੂਟਾ ਬਾਹਰ, ਇੱਥੇ ਚੱਲਦੇ ਆ। ਇਹ ਤੋਂ ਚਾਹ ਚੁ ਪੀ ਕੇ ਕਾਇਮ ਹੋ ਕੇ ਤੇ ਫਿਰ ਚੱਲਦੇ ਆ ਅੱਗੇ ਨੂੰ। ਪਹੁੰਚ ਜਾਂਗੇ ਅੰਦਰ ਚਾਰ ਕੁ ਵਜੇ ਦਿਨ ਤਾਂ ਉੱਥੇ ਆਰਾਮ ਨਾਲ, ਹੌਲੀ ਹੌਲੀ ਜਾ ਕੇ ਵੀ ਐਡੀ ਗੱਲ ਨਹੀਂ। ਮੌਸਮ ਕਿੰਨਾ ਵਧੀਆ ਯਾਰ ਹਨਾ। ਫਿਰੋਜ਼ਪੁਰ ਦੀ ਚੜ੍ਹਾਈ ਆ ਪੂਰੀ, ਆਪਣੇ ਸਪੈਸ਼ਲ ਬੋਰਡ ਲੱਗਾ ਫਿਰੋਜ਼ਪੁਰ ਦੋ ਸੌ ਸੱਤਰ। ਨਹੀਂ ਠੀਕ ਹੈ ਯਾਰ। ਆ ਜਾ ਮਿੰਦਰਾਇਣ ਸਿਆ। ਲੈ ਕੌਫੀ ਪੀ ਲਈ ਹੁਣ, ਕਹਿੰਦੇ ਤਾਂ ਸਟਰੋਂਗ ਕਾਫੀ ਸੀਗੀ, ਬਾਕੀ ਪਤਾ ਲੱਗ ਜਾਊਗਾ ਨਰਾਇਣ ਸਿਆ ਪੀਣ ਚ ਸਟਰੋਂਗ ਹੈਗੀ ਹੈ ਕਿ ਨਹੀਂ। ਹੈਂ ਮੂੰਹ ਤਾਂ ਢਿੱਲਾ ਜਿਹਾ ਕੀਤਾ, ਖੜ ਗਈਆਂ ਹੁਣ ਘੁੰਮਦੀਆਂ ਨਹੀਂ।
ਅੱਖਾਂ ਖੜ ਗਈਆਂ।
ਠੀਕ ਆ ਜਾ ਪਰ ਪਤਾ ਲੱਗ ਜੂ ਹੁਣ। ਹੁਣ ਤੂੰ ਚਲਾ ਗੱਡੀ ਫਿਰ, ਤੇਰੀ ਅੱਖਾਂ ਖੜ ਗਈਆਂ, ਮੈਨੂੰ ਤਾਂ ਨੀਂਦ ਆਉਣ ਲੱਗ ਪਈ ਆ। ਆ ਜਾ ਆ ਜਾ ਆ ਜਾ, ਮੈਂ ਤੈਨੂੰ ਬਾਹਰ ਵੇਖਿਆ ਤੇ ਮੈਂ ਕਿਹਾ ਤੂੰ ਪਹਿਲਾਂ ਮੂਹਰੇ ਅੱਗੇ ਆ ਗਿਆ।
ਮੈਂ ਕਿਹਾ ਲੱਭੀ ਜਾਂਦਾ ਥੱਲੇ।
ਅੱਛਾ ਆ ਜਾ ਫਿਰ। ਲੈ ਵੀ ਹੁਣ ਪਤਾ ਲੱਗ ਜੂ ਕਾਫੀ ਚ ਕੋਈ ਤੰਤ ਹੈਗਾ ਸੀ ਕਿ ਐਵੇਂ ਹੀ ਗੱਲਾਂ ਹੀ ਆ।
ਕਿੱਥੇ ਕਾਹਦੇ ਖੜੀ ਰੂੜੇ ਦੀ।
ਹਾਂ ਤੋੜਤਾ ਰੋੜਾ ਵੀ ਆਪਾਂ ਬਈ। ਹੈਂ
ਤੇ ਜਾਇਆ ਨਹੀਂ ਜਾਂਦਾ।
ਸੋਲਨ ਰਹਿ ਗਿਆ ਸੱਤ ਕਿਲੋਮੀਟਰ ਤੇ ਆਪਾਂ ਜਾਣਾ ਹੈਗਾ ਚਹਿਲ। ਕੋਈ ਕੰਡਾ ਘਾਟ ਤੋਂ ਰਸਤਾ ਮੁੜਦਾ, ਦੇਖਦੇ ਆ ਕੰਡਾ ਘਾਟ ਪਹੁੰਚ ਕੇ ਪਤਾ ਚੱਲ ਜਾਊਗਾ। ਸੜਕਾਂ ਤਾਂ ਚੰਗੀ ਖੈਰ, ਬਹੁਤ ਸੋਹਣਾ ਰੋਡ ਆ, ਵਿਊ ਵੀ ਘੈਂਟ ਆ, ਬਹੁਤ ਸੋਹਣਾ ਵਿਊ ਆ। ਇਹ ਆ ਸੋਲਨ, ਇੱਥੋਂ ਦਿਸਦਾ ਹੀ ਨਹੀਂਗਾ ਸੋਲਣ, ਕਿੱਥੋਂ ਹੀ ਦਿਸੇਗਾ। ਆ ਵੇ ਇੱਥੋਂ ਨਹੀਂ ਦਿਸਦਾ ਸਾਰਾ ਸ਼ਹਿਰ, ਪੂਰੀ ਰੌਣਕ ਮੇਲਾ ਲੱਗਾ ਪਿਆ ਯਾਰ। ਲੋ ਚਾਹ ਪੀਣ ਵਾਸਤੇ ਰੁਕੇ ਸੀਗੇ। ਹਾਏ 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 ਹਾਏ, ਕਿਆ ਮਾਹੌਲ ਆ ਯਾਰ, ਬੜਾ ਸੋਹਣਾ ਵਿਊ ਆ, ਕਮਾਲ ਹੋਈ ਪਈ ਆ। ਖੇਤੀ ਵੀ ਹੈਗੀ ਆ ਇੱਥੇ ਥੋੜੀ ਜਿਹੀ ਕੋਈ, ਹਾਂ ਬੀਜਿਆ ਕੁਛ, ਸੋਹਣਾ ਹੈ। ਮੌਸਮ ਵੀ ਬਹੁਤ ਵਧੀਆ ਹੈ, ਨਾ ਗਰਮੀ ਹੈ ਨਾ ਠੰਡ ਹੈ, ਨਜ਼ਾਰਾ ਹੀ ਹੈ। ਟ੍ਰੈਫਿਕ ਤਾਂ ਹੈ ਨਹੀਂ ਜਮਾਂ ਹੀ, ਬਸ ਰੋਡ ਥੋੜਾ ਸਿੰਗਲ ਜਿਹਾ ਹੀ ਆ। ਆਹ ਜਿਹੜੀ ਮੂਹਰੇ ਗੱਡੀ ਜਾਂਦੀ, ਇਹ ਵੀ ਆਪਣੇ ਨਾਲ ਦੇ ਬੰਦੇ, ਇਹ ਵੀ ਫਿਰੋਜ਼ਪੁਰ ਤੋਂ ਆਏ ਆ। ਇਹ ਆਪਾਂ ਨੂੰ ਰਸਤੇ 'ਚ ਟੱਕਰ ਗਏ ਸੀਗੇ ਤੇ ਇਹ ਵੀ ਡੀਲਰ ਹੀ ਆ। ਬਸ ਪਹੁੰਚਣ ਵਾਲੇ ਆ ਆਪਾਂ, ਤਕਰੀਬਨ ਵੀਹ ਕੁ ਕਿਲੋਮੀਟਰ ਰਹਿ ਗਿਆ। ਚੱਲ ਪਹੁੰਚ ਜਾਂਗੇ ਬਸ ਪੌਣੇ ਘੰਟੇ ਤੱਕ, ਜਾ ਵੜਾਂ ਘੰਟੇ ਤੱਕ। ਆ ਫਿਰ ਕਾਪੀਰਾਈਟ ਕਲੇਮ ਆ ਜਾਣਾ, ਇੱਕ ਗਾਣਾ ਲਾਈ ਬੈਠੇ ਆ। ਹੈਂ, ਸੋਹਣੀ ਬਣਾਈ ਜਾਂਦੇ ਨਾ ਮੂਰਤੀ ਯਾਰ, ਇਹ ਬਣਾ ਕੇ ਰੱਖੀ ਹੋਊਗੀ, ਪੱਥਰ 'ਚ ਬਣਾਈ ਹੈ?
ਹੂੰ, ਬਣਾਈ ਹੋਣੀ ਹੈ।
ਬਣਾਈ ਹੈ, ਹਾਂ ਸੋਹਣਾ। ਆਹ ਤਾਂ ਯਾਰ ਜਿਹੜਾ ਚਹਿਲ ਵਾਲਾ ਰੋਡ ਆ, ਬਾਹਲਾ ਸੁੰਨਾ ਜਿਹਾ ਰੋਡ ਆ, ਕੋਈ ਗੱਡੀ ਗੁੱਡੀ ਨਹੀਂ ਮਿਲਦੀ। ਬਸ ਆ ਸਾਡੀਆਂ ਹੀ ਆ ਦੋ ਗੱਡੀਆਂ ਐਡੀਆਂ ਜਾਈ ਜਾਂਦੀਆਂ। ਬਹੁਤ ਸ਼ਾਂਤੀ ਜੀ, ਨਜਾਇਜ਼ ਹੀ ਸ਼ਾਂਤੀ ਜੀ ਹੈ। ਐਂ ਲੱਗਦਾ ਪਤਾ ਨਹੀਂ ਕਿਹੜੀ ਦੁਨੀਆ 'ਚ ਆ ਗਏ ਆ।
ਇੱਥੇ ਠੰਡ ਜਿਹੀ ਹੋਈ ਹੈ ਨਾ।
ਠੰਡ ਹੋ ਗਈ ਪੂਰੀ ਇੱਥੇ ਆ। ਚਹਿਲ ਰਹਿ ਗਿਆ ਹੁਣ ਚਾਰ ਕਿਲੋਮੀਟਰ ਤੇ ਵਾਟ ਜੀ ਵੀ ਨਿਬੜਦੀ ਨਹੀਂ, ਬੋਰਿੰਗ ਜਿਹਾ ਰਾਹ, ਬੋਰਿੰਗ ਜਿਹਾ। ਚਹਿਲ ਚ ਪਹੁੰਚ ਗਏ ਆਪਾਂ। ਇੱਥੇ ਵੀ ਕੋਈ ਨਾ ਕੋਈ ਪਰਚੀ ਕੱਟਦੇ ਆ। ਉਹ ਲਿਖਿਆ ਵਾ ਦੋ ਸੀਟਰ ਦੀ ਦਸ ਰੁਪਏ, ਪੰਜ ਸੀਟਰ ਦੀ ਤੀਹ ਰੁਪਏ।
ਹੈਲੋ,
ਆਪਣੀ ਤਾਂ ਫਿਰ ਚਾਰ ਸੀਟਰ ਆ ਬਈ, ਚੱਲ ਲੈਣਗੇ, ਲੈ ਲਈ ਲੱਗਦਾ।
ਹਾਂਜੀ ਹਾਂਜੀ।
ਬਾਂਦਰ ਸਿੰਘ, ਉਹ ਬਾਂਦਰ। ਇੱਥੇ ਬੋਰਡ ਲੱਗਾ ਸੀ, ਆਪਾਂ ਸਮੁੰਦਰ ਤਲ ਤੋਂ ਉੱਨੀ ਸੌ ਵੀਹ ਮੀਟਰ ਦੀ ਉਚਾਈ ਤੇ ਆ ਤੇ ਠੰਡ ਵਾਹਵਾ ਮਹਿਸੂਸ ਹੁੰਦੀ ਆ। ਠੰਡ ਤਾਂ ਵੈਸੇ ਹੈਗੀ ਵੀ ਆ, ਮਤਲਬ ਹੋਣੀ ਹੀ ਆ ਫਿਰ ਜਦੋਂ ਆਪਾਂ ਉੱਚੇ ਥਾਂ ਤੇ ਆ। ਆ ਗਿਆ ਹੋਟਲ ਆਪਣਾ, ਪਾਰਕਿੰਗ ਜੀ ਆ ਤੇ ਵੇਖਦੇ ਆ ਇੱਥੇ ਮਾਹੌਲ ਜਾ, ਕਿੱਥੇ ਲਾਈਏ ਗੱਡੀ। ਲੈ ਆਪਦੀ ਗੱਡੀ ਹੈ ਕਿ ਸੋਹਣੀ ਜਿਹੀ ਲੱਗੀ ਜਾਂਦੀ ਰਹਿੰਦੀ ਕਣੀ, ਆਪਾਂ ਬਾਹਲੇ ਦਿਨਾਂ ਬਾਅਦ ਚਲਾਈ ਆ ਹਨਾ। ਮੋਟਰਸਾਈਕਲ ਜਿਹੇ ਤੇ ਫਿਰਦੇ ਰਹੇ, ਹੁਣ ਗੱਡੀ ਵਧੀਆ ਲੱਗਦੀ ਹੈ, ਸੋਹਣਾ ਮਾਹੌਲ। ਹੂੰ ਇਹ ਆ ਆਪਣਾ ਹੋਟਲ, ਆਪਾਂ ਇੱਥੇ ਰਹਿਣਾ ਹੁਣ ਦੋ ਰਾਤਾਂ। ਘੈਂਟ ਗੱਲਬਾਤ ਆ ਬਈ। ਠੰਡੀ ਠੰਡੀ ਹਵਾ ਵਗਦੀ ਆ, ਨਜ਼ਾਰਾ ਹੀ ਆਈ ਜਾਂਦਾ, ਹਲਕੀ ਹਲਕੀ ਠੰਡ। ਤੇ ਆਪਾਂ ਕਿੰਨੀ ਖੜੇ ਆ? ਦੋ ਹਜ਼ਾਰ ਸੱਤਰ ਮੀਟਰ ਤੇ ਖੜੇ ਆ ਆਪਾਂ।
ਇੱਧਰ ਨੂੰ ਇਹ ਓਕੇ।
ਆ ਵੇਖੀ ਥੋੜਾ ਇੱਧਰ ਸੂਰਜ ਵੇਖੀ, ਦਰਖਤ ਐ ਵਜਦੀ ਦੀ ਤਾਂ ਕਿੰਨਾ ਸੋਹਣਾ ਲੱਗਦਾ ਯਾਰ ਮਾਹੌਲ ਜਿਹਾ। ਆਹ ਕੀ ਬਾਤ ਹੈ ਯਾਰ, ਘੈਂਟ ਆ ਕੰਮ।
ਇੱਥੋਂ ਸਿੱਧੀ ਰੈਸਟ ਕਰਦੇ ਹਾਂ।
ਠੰਡ ਹੋ ਗਈ ਆ ਵਾਹਵਾ ਤੇ ਆਪਾਂ ਆ ਗਏ ਰੂਮ 'ਚ ਹੁਣ। ਤੇ ਨਰੈਣ ਸਿੰਘ ਤਾਂ ਜ਼ਿਆਦਾ ਹੀ ਠੰਡ ਮੰਨੀ ਬੈਠਾ, ਹੀਟਰ ਲਾਈ ਬੈਠਾ। ਤੇ ਬਸ ਅੱਜ ਦਾ ਤਾਂ ਆਪਾਂ ਇੰਨਾ ਹੀ ਸੀਗਾ, ਕੱਲ੍ਹ ਨੂੰ ਆਪਾਂ ਚਹਿਲ ਸ਼ਹਿਰ ਦੇ ਗੇੜੇ ਦੇਵਾਂਗੇ। ਲੈ ਵੀ ਅੱਜ ਤਾਂ ਆਪਾਂ ਬਸ ਆਪਾਂ ਨੂੰ ਤਿੰਨ ਸੌ ਕਿਲੋਮੀਟਰ ਦਾ ਸਫ਼ਰ ਸੀਗਾ ਸਾਰਾ, ਪਰ ਜਿਹੜਾ ਇੱਧਰੋਂ ਕੰਡਾ ਘਾਟ ਤੋਂ ਆਉਂਦਾ ਰਸਤਾ ਉਹ ਥੋੜ੍ਹਾ ਜ਼ਿਆਦਾ ਸਿੰਗਲ ਜਿਹਾ ਸੀਗਾ ਅਤੇ ਸੁੰਨ ਸਰਾਂ ਜਿਹੀ ਸੀ, ਬਾਹਲਾ ਕੋਈ ਨਜ਼ਾਰਾ ਜਿਹਾ ਨਹੀਂ ਆਇਆ।
ਹੈਲੋ। ਦੇਖ ਲਿਆ।
ਹੋਟਲ ਖੈਰ ਚੰਗਾ ਆਪਣਾ, ਇਹ ਆਪਣੀ ਕੰਪਨੀ ਦਾ ਟੂਰ ਸੀਗਾ, ਇਹ ਇੱਕ ਸਾਲ ਬਾਅਦ ਆਪਾਂ ਨੂੰ ਲੈ ਕੇ ਆਉਂਦੇ।
ਹੋਰ ਦੇਖ ਲਿਆ।
ਪਿਛਲੇ ਸਾਲ ਵੀ ਲੈ ਕੇ ਗਏ ਸੀ ਆਪਾਂ ਨੂੰ ਇਹ ਉੱਧਰ ਡਲਹੌਜੀ ਖਜਾਰ, ਅਤੇ ਹੁਣ ਫੇਰ ਇੱਧਰ ਲੈ ਕੇ ਆਏ ਆ।
ਤੇ ਕੁਛ ਵੀ ਨਹੀਂ ਪੇਜ ਨਹੀਂ, ਮੈਂ ਤਾਂ ਵੈਸੇ ਪੁੱਛਿਆ ਹੀ ਸੀਗਾ, ਮੇਰਾ ਫਰਜ਼ ਬਣਦਾ ਪੁੱਛਣ ਦਾ। ਘਰੇ ਕੱਟੋ ਤਾਂ ਕੱਢੇ ਤਾਂ ਹੈ ਨਹੀਂ।
ਮੈਂ ਅਤੇ ਨਰੈਣ ਪਿਛਲੀ ਵਾਰ ਦੋਨੇ ਗਏ ਸੀ, ਦੋਵੇਂ ਹੁਣ ਆਏ ਆ।
ਮੈਂ ਦੱਸ ਰੋਊਗਾ ਨਾ ਵੀ ਕਿਸੇ ਤੋਂ ਪੁੱਛਣਾ ਹੀ ਹੁੰਦਾ।
ਚਲੋ ਜੀ, ਹੁਣ ਰੋਟੀ ਪਾਣੀ ਖਾ ਲਿਆ ਆਪਾਂ ਅਤੇ ਇੱਥੇ ਰੈਸਟ ਕਰਦੇ ਹਾਂ।
ਦੱਸੋ,
ਸਵੇਰੇ ਆਪਾਂ ਨਿਕਲਦੇ ਹਾਂ ਬਾਹਰ ਸ਼ਹਿਰ ਦੇ, ਜੋ ਚੀਜ਼ਾਂ ਇੱਥੇ ਗੁਰਦੁਆਰਾ ਸਾਹਿਬ ਹੈਗਾ ਕਿ ਕਿਲ੍ਹਾ ਕੋਈ ਦੇਖਣ ਵਾਲਾ, ਸਾਰਾ ਕੁਝ ਦੇਖਾਂਗੇ।
ਸਾਡਾ ਹੱਕ ਹੀ ਹੈ।
ਹੁਣ ਕਰਦੇ ਰੈਸਟ। ਓਕੇ ਬਾਏ ਜੀ।